ਕੋਈ ਗੱਲ ਨਹੀਂ, ਹੌਸਲਾ ਰੱਖੋ, ਸਭ ਠੀਕ ਹੋ ਜਾਣਾ।
ਉਹ ਕੀ ਗੱਲ ਆ, ਤੁਸੀਂ ਦੋਨੇ ਬੜਾ ਉਦਾਸ ਬੈਠੇ ਆ?
ਭੋਲੇ, ਕੀ ਕਰੀਏ, ਉਦਾਸ ਤਾਂ ਅਸੀਂ ਆਪੇ ਹੀ ਹੋਣਾ। ਅਸੀਂ ਜਿਹੜਾ ਕੰਮ ਖੋਲੀ ਦਾ ਉਹੀ ਬੰਦ ਹੋ ਜਾਂਦਾ। ਪਹਿਲਾਂ ਅਸੀਂ ਕੱਪੜਿਆਂ ਦੀ ਦੁਕਾਨ ਖੋਲੀ, ਉਹ ਵੀ ਬੰਦ ਹੋ ਗਈ। ਹੁਣ ਅਸੀਂ ਰੈਸਟੋਰੈਂਟ ਖੋਲਿਆ, ਉਹ ਵੀ ਬੰਦ ਹੋ ਗਿਆ।
ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਕਿਹਦੇ ਕੋਲ ਜਾਈਏ?
ਉਹ ਤੁਸੀਂ ਜਾਓ ਪੰਡਤ ਰਾਹੁਲ ਸ਼ਾਸਤਰੀ ਜੀ ਕੋ, ਜਿਹੜੇ ਆ ਨਾ ਸਾਰਿਆਂ ਦੇ ਕੰਮ ਸਵਾਰ ਦਿੰਦੇ ਆ। ਉਹ ਨਾ ਫੋਟੋ ਦੇਖ ਕੇ, ਹੱਥ ਦੇਖ ਕੇ, ਕੁੰਡਲੀ ਦੇਖ ਕੇ ਤਾਂ ਵਾਸਤੂ ਦੇ ਵੀ ਉਹ ਬਹੁਤ ਮਾਹਰ ਵਾ। ਜੇ ਨਾ ਕਿਸੇ ਨੂੰ ਕਾਰੋਬਾਰ ਵਿੱਚ ਪ੍ਰੋਬਲਮ ਆ ਜਾਂ ਕੋਈ ਦਫ਼ਤਰ ਵਗੈਰਾ ਹੈਗਾ, ਉਹ ਬਿਨਾਂ ਕਿਸੇ ਤੋੜ ਫੋੜ ਕੀਤੇ ਵੀ ਸਭ ਕੁਝ ਸਹੀ ਕਰਾ ਦਿੰਦੇ ਆ।
ਭੋਲੇ, ਪੰਡਤ ਰਾਹੁਲ ਸ਼ਾਸਤਰੀ ਦਾ ਐਡਰੈਸ ਤਾਂ ਦੱਸ ਦੇ।
ਐਡਰੈਸ ਆ 37 ਨਿਊ ਪ੍ਰੇਮ ਨਗਰ, ਸੋਢਲ ਫਾਟਕ ਦੇ ਨਾਲ, ਜਲੰਧਰ।
ਭੋਲੇ, ਤੂੰ ਕਿੱਥੇ ਚੱਲਾ?
ਉਹ ਮੈਂ ਪੰਡਤ ਰਾਹੁਲ ਸ਼ਾਸਤਰੀ ਜੀ ਕੋ ਚੱਲਾਂ।
ਭੋਲੇ, ਜੇ ਉਹ ਇੰਨੇ ਲੋਕਾਂ ਦਾ ਕੰਮ ਸਵਾਰਦੇ ਆ ਤਾਂ ਸਾਨੂੰ ਵੀ ਉੱਥੇ ਲੈ ਚੱਲ।
ਉਹ ਮੈਂ ਇਹਨੂੰ ਨਹੀਂ ਉੱਥੇ ਲੈ ਕੇ ਜਾਣਾ, ਤੂੰ ਮੇਰੇ ਨਾਲ ਚਲੀ ਚੱਲ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।